ਲਓ ਜੀ, ਅੱਜ ਆਪਣੇ ਕੋਲੇ ਪਹੁੰਚ ਚੁੱਕੇ ਨੇ ਡਬਲ ਬੈੱਡ ਤੇ ਸਿੰਗਲ ਬੈੱਡ ਦੇ ਕੰਬਲ ਪਲਾਟੀਨਮ ਕੰਪਨੀ ਦੇ। ਦੇਖੋ ਜੀ, ਓਰੀਜਨਲ ਕੰਪਨੀ ਦਾ ਮਾਲ ਪਹੁੰਚਿਆ ਆਪਣੇ ਕੋਲੇ। ਸਿੰਗਲ ਬੈੱਡ ਤੇ ਡਬਲ ਬੈੱਡ, ਇਹਦੇ ਵਿੱਚ ਡਬਲ ਪਲਾਈ, ਸਿੰਗਲ ਪਲਾਈ, ਸਾਰੇ ਤਰ੍ਹਾਂ ਦਾ ਮਾਲ ਆਪਣੇ ਕੋਲੇ ਓਪਨ ਹੋ ਚੁੱਕਿਆ। ਦੇਖੋ ਜੀ, ਸਟਾਕ ਚੈੱਕ ਕਰ ਸਕਦੇ ਹੋ। ਇਹ ਆਪਾਂ ਨੇ ਆਊਟ ਸੀਜ਼ਨ ਮਾਲ ਮੰਗਾਇਆ, ਬਿਲਕੁਲ ਫਰੈਸ਼, ਟੌਪ ਟੌਪ ਦੇ ਡਿਜ਼ਾਈਨ ਪਹੁੰਚ ਚੁੱਕੇ ਨੇ। ਬਲੈਂਕਟਸ ਪਹੁੰਚੇ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ, ਬਹੁਤ ਹੀ ਵਾਜਬ ਰੇਟ ਤੇ ਮਾਲ ਆਪਣੇ ਕੋਲੇ ਫੁੱਲ ਕੁਆਂਟੀਟੀ 'ਚ, ਜਿੰਨਾ ਮਰਜ਼ੀ ਚੱਕੋ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਵਾਸਤੇ ਪੂਰੇ ਫਾਇਦੇ ਨਾਲ ਕੰਬਲ ਪਹੁੰਚ ਚੁੱਕੇ ਨੇ। ਡਬਲ ਬੈੱਡ, ਸਿੰਗਲ ਬੈੱਡ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ, ਬਹੁਤ ਹੀ ਭਾਰੇ ਭਾਰੇ। ਦੇਖੋ ਜੀ, ਵੱਡੀ ਸੇਲ ਲੱਗ ਚੁੱਕੀ ਆ ਰੱਖੜੀ ਤੱਕ, ਕਿਉਂਕਿ ਰੱਖੜੀ ਤੋਂ ਅੱਗੇ ਇਹ ਮਹਿੰਗੇ ਹੋ ਕੇ ਆਉਣਗੇ। ਹੁਣ ਬਹੁਤ ਹੀ ਵਾਜਬ ਰੇਟ ਤੇ ਮਿਲਣਗੇ। ਰੇਟ ਇਹਨਾਂ ਦਾ ਆਪਾਂ ਦੱਸ ਨਹੀਂ ਸਕਦੇ, ਕਿਉਂਕਿ ਕੁਆਂਟੀਟੀ ਮਾਲ ਹੈ, ਹੋਲਸੇਲ ਦਾ ਕੰਮ ਕਰਕੇ ਆਪਾਂ। ਤੁਸੀਂ ਰੇਟ ਸ਼ਾਪ ਤੇ ਪਹੁੰਚ ਕੇ ਪਤਾ ਕਰ ਸਕਦੇ ਹੋ ਭਾਈ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੀ ਚੱਲੋ। ਡਬਲ ਪਲਾਈ, ਸਿੰਗਲ ਪਲਾਈ, ਸਾਰੇ ਤਰ੍ਹਾਂ ਦੇ ਨਵੇਂ ਨਵੇਂ ਫਰੈਸ਼ ਫਰੈਸ਼ ਡਿਜ਼ਾਈਨ ਪਹੁੰਚ ਚੁੱਕੇ ਨੇ। ਦੇਖੋ ਭਾਈ, ਲਓ ਜੀ, ਇਹ ਸਾਰੇ ਡਬਲ ਪਲਾਈ ਵਾਲੇ ਨੇ। ਦੇਖੋ, ਕੰਪਨੀ ਦੀ ਮੋਹਰ ਲੱਗੀ ਹੋਊਗੀ, ਪਲਾਟੀਨਮ ਕੰਪਨੀ ਦੀ। ਚੈੱਕ ਕਰ ਲਓ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਆਪਣੇ ਕੋਲ। ਦੇਖੋ ਜੀ, ਲਓ ਜੀ, ਸਟਾਕ ਦੇਖੋ, ਡਿਜ਼ਾਈਨਿੰਗਾਂ ਜੀ ਦੇਖੋ ਭਾਈ, ਵੱਡੇ ਵੱਡੇ ਕੰਬਲ, ਪੂਰੇ ਭਾਰੀ ਭਾਰੀ। ਦੇਖੋ ਭਾਈ, ਡਿਜ਼ਾਈਨ ਚੈੱਕ ਕਰ ਲਓ, ਬਿਲਕੁਲ ਫਰੈਸ਼ ਮਾਲ ਪਹੁੰਚਿਆ ਕੰਪਨੀ ਦਾ ਓਰੀਜਨਲ। ਦੇਖੋ ਜੀ, ਡਿਜ਼ਾਈਨ ਪੂਰੇ ਫਾਇਦੇ ਨਾਲ ਪਹੁੰਚ ਚੁੱਕੇ ਨੇ ਆਪਣੇ ਕੋਲੇ, ਬਹੁਤ ਹੀ ਵਾਜਬ ਰੇਟ ਤੇ, ਮਿੱਠੇ ਮਿੱਠੇ ਰੇਟਾਂ ਦੇ ਵਿੱਚ ਪਹੁੰਚੇ ਨੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦੇਖੋ, ਫਲਾਵਰਾਂ ਵਾਲੇ, ਵਾਈਨ ਕਲਰ ਪਹੁੰਚ ਗਿਆ, ਪੀਕੌਕ ਕਲਰ ਆ ਗਿਆ, ਸਰਦਈ ਸੰਤਰੀ ਫਲਾਵਰਾਂ ਦੇ ਵਿੱਚ। ਦੇਖੋ ਜੀ, ਕਾਫੀ ਕਲਰ ਦਾ ਡਿਜ਼ਾਈਨ ਖੁੱਲਿਆ, ਬਹੁਤ ਹੀ ਸ਼ਾਨਦਾਰ। ਲਓ ਜੀ, ਨਿਊ ਮਾਲ ਓਪਨ ਹੋ ਚੁੱਕਿਆ ਪੂਰੇ ਫੁੱਲ ਫਾਇਦੇ ਨਾਲ। ਦੇਖੋ ਭਾਈ, ਡਿਜ਼ਾਈਨ ਚੈੱਕ ਕਰੋ, light light colour, English colour ਵੀ ਪਹੁੰਚਿਆ ਵਿੱਚ, ਡਾਰਕ ਲਾਈਟ, ਸਾਰੇ ਤਰ੍ਹਾਂ ਦਾ ਮਾਲ ਪਹੁੰਚ ਗਿਆ ਬਹੁਤ ਹੀ ਵਾਜਬ ਰੇਟ ਤੇ। ਚੈੱਕ ਕਰ ਸਕਦੇ ਹੋ, ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟੀਟੀ 'ਚ ਮਾਲ ਆ, ਜਿੰਨਾ ਮਰਜ਼ੀ ਚੱਕੋ। ਲਓ ਜੀ, ਢੇਰਾਂ ਦੇ ਢੇਰ ਲੱਗ ਚੁੱਕੇ ਨੇ ਸਿੰਗਲ ਬੈੱਡ ਤੇ ਡਬਲ ਬੈੱਡ। ਇਹਦੇ ਵਿੱਚ ਸਿੰਗਲ ਪਲਾਈ, ਇੱਕ ਵਾਰ ਫੇਰ ਦੱਸ ਦੇਣਾ, ਸਿੰਗਲ ਪਲਾਈ ਤੇ ਡਬਲ ਪਲਾਈ ਵਾਲੇ ਸਾਰੇ ਤਰ੍ਹਾਂ ਦੇ ਕੰਬਲ ਆਪਣੇ ਕੋਲੇ ਹਾਜ਼ਰ ਹੋ ਚੁੱਕੇ ਨੇ ਪੂਰੇ ਮਿੱਠੇ ਰੇਟ ਦੇ ਵਿੱਚ। ਸੋ ਇਹ ਭਾਈ ਸਾਰੇ ਕੰਬਲਾਂ ਦਾ ਸੇਲ ਮੇਲਾ ਰੱਖੜੀ ਤੱਕ ਪੂਰੇ ਫਾਇਦੇ ਨਾਲ ਦੇਵਾਂਗੇ। ਉਸ ਤੋਂ ਬਾਅਦ ਇਹ ਕੰਬਲ ਮਹਿੰਗੇ ਹੋ ਕੇ ਆਉਣਗੇ। ਸੋ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਬਹੁਤ ਹੀ ਵਾਜਬ ਰੇਟ ਤੇ ਮਾਲ ਪਹੁੰਚ ਚੁੱਕਿਆ। ਚੱਕ ਲਓ ਜੀ, ਸਿੰਗਲ ਬੈੱਡ ਤੇ ਡਬਲ ਬੈੱਡ ਦੇ, ਸਿੰਗਲ ਪਲਾਈ ਤੇ ਡਬਲ ਪਲਾਈ, ਸਾਰੇ ਤਰ੍ਹਾਂ ਦਾ ਮਾਲ ਅਵੇਲੇਬਲ ਹੋ ਚੁੱਕਿਆ ਆਪਣੇ ਕੋਲੇ। HODLA Kalan, Dasmesh Cloth House ਵਿਖੇ ਲੱਗ ਚੁੱਕਿਆ ਫੈਂਸੀ ਫੈਂਸੀ ਕੰਬਲਾਂ ਦਾ ਮੇਲਾ। ਪੂਰੇ ਵਧੀਆ ਵਧੀਆ ਡਿਜ਼ਾਈਨ ਪਹੁੰਚੇ ਆਪਣੇ ਕੋਲ। ਸੋ ਸ਼ੁਕਰੀਆ ਜੀ, ਧੰਨਵਾਦ। ਅਗਲੀ ਵੀਡੀਓ 'ਚ ਫੇਰ ਮਿਲਾਂਗੇ ਭਾਈ।